Hello friends, dynamic channel ਦੇਖਣ ਵਾਲੇ ਦਰਸ਼ਕਾਂ ਦਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਵਧੀਆ ਮੈਂ ਥਾਲ ਸਜਾਇਆ ਜੀ। ਇੱਧਰ ਵੀ ਥੋੜ੍ਹੀ ਝਾਤੀ ਮਾਰ ਲਓ। ਇਹ ਹੁਣ ਹੈਗਾ ਜੀ ਸਸਪੈਂਸ ਵੀ ਅੱਜ ਕੀ ਬਣਨ ਲੱਗਾ। ਸਰਦੀ ਦਾ ਮੌਸਮ ਹੋਵੇ ਜੀ ਔਰ ਗਰਮ ਗਰਮ ਚੀਜ਼ ਖਾਣ ਨੂੰ ਦਿਲ ਕਰਦਾ ਹੋਵੇ, ਹੈ ਨਾ, ਉੱਧਰੋਂ ਆਪਾਂ ਨੂੰ weight ਵਧਣ ਦੀ ਟੈਨਸ਼ਨ ਹੋਵੇ ਅਤੇ ਉੱਧਰੋਂ ਸਾਡਾ ਮਿੱਠਾ ਬੰਦ ਕੀਤਾ ਹੋਵੇ, ਤਾਂ ਫਿਰ ਆਪਾਂ ਕੀ ਖਾਵਾਂਗੇ ਜੀ? ਤਾਂ ਆਜੋ, ਅੱਜ ਫਿਰ ਆਪਾਂ ਇਸ ਪ੍ਰੋਬਲਮ ਦਾ ਹੱਲ ਲੱਭ ਲਿਆ, ਕਿਉਂਕਿ ਸੇਮ ਪ੍ਰੋਬਲਮ ਮੈਨੂੰ ਵੀ ਆ। ਤਾਂ ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਗਰਮਾ ਗਰਮ ਸੂਪ, ਉਹ ਵੀ ਹੋਮਮੇਡ, ਬਿਲਕੁਲ ਰੈਸਟੋਰੈਂਟ ਸਟਾਈਲ, ਜਿਹੜੀ ਕਿ ਉੱਥੇ ਇੰਨੀ ਮਹਿੰਗੀ ਆਪਾਂ ਲੈ ਕੇ ਪੀ ਕੇ ਆਉਂਦੇ ਹਾਂ ਔਰ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਔਰਗੈਨਿਕ ਆ, ਸ਼ੁੱਧ ਆ ਜਾਂ ਹਾਈਜੈਨਿਕ ਵੀ ਹੈਗੀ ਆ ਕਿ ਨਹੀਂ ਹੈਗੀ। ਠੀਕ ਹੈ ਜੀ। ਤਾਂ ਚਲੋ ਇੱਕਦਮ ਮੈਂ ਤੁਹਾਡੀ ਇੰਟਰੋ ਕਰਾਵਾਂ ਇਹਨਾਂ ਨਾਲ ਸਬਜ਼ੀਆਂ ਨੂੰ। ਇਹ ਜੀ ਸਾਰੀਆਂ ਸਬਜ਼ੀਆਂ ਦੇ ਡੰਡਲ। ਇਹ ਹੈ ਜੀ ਆਪਣੀ ਰੈੱਡ ਬੈਲ ਪੈਪਰ, ਠੀਕ ਹੈ ਜੀ, ਲਾਲ ਸ਼ਿਮਲਾ ਮਿਰਚ ਕਹਿ ਦਿਓ। ਇਹ ਹੈ ਜੀ ਕੈਪਸੀਕਮ, ਸ਼ਿਮਲਾ ਮਿਰਚ ਹਰੀ। ਇਹ ਹੈ ਜੀ ਟਮੈਟੋ ਇੱਕ, ਔਰ ਇਹ ਹੈ ਯੈਲੋ ਆਪਣੀ ਬੈਲ ਪੈਪਰ, ਸੌਰੀ, ਹਾਂਜੀ, ਯੈਲੋ ਬੈਲ ਪੈਪਰ, ਜਿਹੜੀ ਪੀਲੇ ਰੰਗ ਦੀ ਸ਼ਿਮਲਾ ਮਿਰਚ ਹੁੰਦੀ। ਇਹ ਹੈ ਜੀ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹ ਹੈਗੀਆਂ ਦੋ ਗਾਜਰਾਂ ਬਰੀਕ ਬਰੀਕ ਕੱਟੀਆਂ ਹੋਈਆਂ। ਤੇ ਇਹ ਹੈਗੀਆਂ ਜੀ ਇਹ ਦਸ ਪੀਸ ਬੀਨਸ ਦੀ, ਜਿਹੜੀਆਂ ਫਰਾਂਸਿਸ ਬੀਨਸ ਹੁੰਦੀਆਂ। ਤੇ ਇਹ ਹੈਗੀ ਹੈ ਜੀ ਬਰੋਕਲੀ, ਇੱਕ ਛੋਟਾ ਤੋਂ ਛੋਟਾ ਫੁੱਲ, ਔਰ ਇਹ ਲਸਣ, ਤੇਜ਼ ਪੱਤਾ ਤੇ ਅਦਰਕ। ਆਓ ਫਿਰ ਦੇਖੀਏ ਕੀ ਬਣਦਾ ਇਹਦਾ। ਜਾ ਰਹੇ ਹਾਂ ਜੀ ਅੱਜ ਸੂਪ, ਤਾਂ ਆਪਾਂ ਤਿਆਰੀ ਕਿਵੇਂ ਕਰਾਂਗੇ ਉਹਦੀ ਸੂਪ ਦੀ, ਤਾਂ ਆਜੋ ਆਪਾਂ ਦੇਖੀਏ। ਤਾਂ ਇਹ ਆਪਾਂ ਇੱਕ ਚਮਚ ਪਾਵਾਂਗੇ ਜੀ ਇਹਦੇ ਵਿੱਚ ਦੇਸੀ ਘਿਓ, ਬਿਲਕੁਲ ਇੰਨਾ ਇੱਕ ਚਮਚ ਦੇਸੀ ਘਿਓ ਬਸ। ਤਾਂ ਫਿਰ ਇਹਦੇ ਵਿੱਚ ਆਪਾਂ ਪਾਉਂਦੇ ਹਾਂ, ਜਦੋਂ ਘਿਓ ਗਰਮ ਹੋ ਜਾਊਗਾ ਤਾਂ ਆਪਾਂ ਇਹਦੇ ਵਿੱਚ ਤੇਜ਼ ਪੱਤਾ ਪਾਵਾਂਗੇ, ਕਿਉਂਕਿ ਅੱਜ ਆਪਾਂ ਸੂਪ ਬਣਾਉਣ ਜਾ ਰਹੇ ਹਾਂ ਨਾ ਜਿਹੜੀ। ਲਓ ਜੀ, ਤਾਂ ਨਾਲ ਜਿਹੜਾ ਇਹ ਦੋ ਵੱਡੀ ਇਲਾਇਚੀ ਤੇ ਚਾਰ ਲੌਂਗ, ਇਹਨਾਂ ਨੂੰ ਮੈਂ ਬਿਲਕੁਲ ਕੁੱਟ ਕੇ ਇੱਦਾਂ ਬਣਾ ਲਿਆ। ਠੀਕ ਹੈ ਜੀ। ਹੁਣ ਇਹ ਜਦੋਂ ਹੀ ਬਣ ਜੂ, ਸਿਰਫ ਆਪਾਂ ਘਿਓ ਇਹਦੇ 'ਚ ਇੰਨਾ ਹੀ ਪਾਉਣਾ ਤੇ ਫਲੇਮ ਆਪਣੀ ਹੈਗੀ ਆ ਮੀਡੀਅਮ। ਇਹ ਜਿਹੜੀਆਂ ਸਬਜ਼ੀਆਂ ਤੁਹਾਨੂੰ ਮੈਂ ਦਿਖਾਈਆਂ ਹੈਗੀਆਂ ਸਾਰੀਆਂ ਕੱਟ ਕੇ, ਕਿਉਂਕਿ ਘਰੇ ਆਪਣੇ ਆਮ ਸਬਜ਼ੀਆਂ ਆਉਂਦੀਆਂ ਹੀ ਆਉਂਦੀਆਂ, ਉਹਦੇ 'ਚੋਂ ਜਿੰਨਾ ਤੁਹਾਡਾ ਦਿਲ ਕਰਦਾ ਉਹਦੇ 'ਚੋਂ ਥੋੜ੍ਹੀ ਥੋੜ੍ਹੀ ਕਟਿੰਗ ਕਰਕੇ ਆਪਾਂ ਚੀਜ਼ ਆ ਜਿਹੜੀ ਇਹ ਬਣਾ ਸਕਦੇ ਹਾਂ ਜੀ। ਹੁਣ ਦੇਖੋ ਆਪਣਾ ਇਹ ਚੀਜ਼ ਬਣ ਗਈ ਹੈ ਜੀ, ਕਿਉਂਕਿ ਫਲੇਮ ਸੀ ਜਿਹੜੀ ਮੈਂ ਹਾਈ ਰੱਖੀ ਹੋਈ ਸੀ। ਤਾਂ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ।
ਇੰਨਾ ਕੁ ਅਦਰਕ ਪਾਵਾਂਗੇ ਤੇ ਨਾਲ ਹੀ ਆਪਾਂ ਆਹ ਸਾਬਤ ਆ ਜਿਹੜਾ ਲਸਣ ਪਾ ਦਾਂਗੇ। ਬਸ ਇੰਨਾ ਹੀ ਕੁਝ ਪਾਉਣਾ ਆਪਾਂ, ਹੋਰ ਇਹਦੇ ਵਿੱਚ ਆਪਾਂ ਹਾਲੇ ਕੁਝ ਵੀ ਨਹੀਂ ਪਾਉਣਾ। ਹੁਣ ਇੰਨੀਆਂ ਕੁ ਸਬਜ਼ੀਆਂ ਵਾਸਤੇ ਤਾਂ ਮੈਂ ਆਲਰੇਡੀ ਜਿਹੜਾ ਪਾਣੀ ਹੈਗਾ ਸੀ ਆਹ ਗਰਮ ਕਰ ਲਿਆ ਸੀਗਾ। ਆਹ ਪਾਣੀ ਤੁਹਾਨੂੰ ਦੇਖ ਹੀ ਰਹੇ ਹੋ, ਆਹ ਦੇਖੋ ਬੋਇਲ ਹੋ ਰਿਹਾ। ਤਾਂ ਮੈਂ ਨਾਲ ਦੀ ਨਾਲ ਪਹਿਲਾਂ ਪਾਣੀ ਬੋਇਲ ਕਰ ਲਿਆ, ਕਿਉਂਕਿ ਆਪਾਂ ਫਿਰ ਜਿਹਦੇ ਵਿੱਚ ਟਾਈਮ ਥੋੜ੍ਹਾ ਆਪਣਾ ਜ਼ਿਆਦਾ ਲੱਗਣਾ ਸੀਗਾ। ਬਸ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਵੀ ਆਪਾਂ ਨੂੰ ਲੱਗੇ ਵੀ ਆਪਾਂ ਸੂਪ ਕਿੰਨਾ ਪੀਣਾ ਹੈਗਾ, ਓਨਾ ਪਾਣੀ ਆਪਾਂ ਪੀ ਲਾਂਗੇ, ਪਾਵਾਂਗੇ ਜੀ, ਠੀਕ ਆ। ਪਾਣੀ ਤਾਂ ਆਪਣਾ ਆਲਰੇਡੀ ਉਬਲਿਆ ਹੀ ਹੋਇਆ, ਤਾਂ ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਚੀਜ਼ ਪਾਵਾਂਗੇ। ਡੰਡਲ ਪਾਤੇ, ਤਾਂ ਨਾਲ ਹੀ ਆਪਾਂ ਫਰਾਂਸਿਸ ਬੀਨਸ ਪਾਤੇ ਔਰ ਇਹ ਜਿਹੜੀ ਆਪਣੀ ਬਰੀਕ ਕੱਟੀ ਹੋਈ ਕੈਰਟ ਹੈਗੀ ਆ, ਗਾਜਰ ਆ, ਉਹ ਪਾਤੀ ਤੇ ਨਾਲ ਹੀ ਆਪਾਂ ਬਰੋਕਲੀ ਔਰ red bell pepper, capsicum, tomato ਔਰ ਯੈਲੋ ਬੈਲ ਪੈਪਰ, ਤਾਂ ਗ੍ਰੀਨ ਚਿੱਲੀ ਹਰੀ ਮਿਰਚ ਦੋ। ਲਓ ਜੀ, ਇਹਨੂੰ ਹੁਣ ਆਪਾਂ ਕਰਤਾ ਰੈਡੀ। ਇਹਨੂੰ ਆਪਾਂ ਉਬਲਦੇ ਉਬਲਦੇ ਪਾਣੀ ਦੇ ਵਿੱਚ ਪਾਤਾ ਜੀ। ਇਹਨੂੰ ਹੁਣ ਆਪਾਂ ਕਰਾਂਗੇ ਉੱਪਰੋਂ ਕਵਰ। ਇਹਨੂੰ ਆਪਾਂ ਦਸ ਪੰਦਰਾਂ ਮਿੰਟ ਪਕਾਵਾਂਗੇ ਤੇ ਪਕਾਉਣਾ ਹੈਗਾ ਆਪਾਂ ਇਹਨੂੰ ਬਿਲਕੁਲ ਲੋ ਫਲੇਮ ਫਲੇਮ ਦੇ ਉੱਪਰ, ਠੀਕ ਆ ਜੀ। ਤਾਂ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਜਿਹੜਾ ਮਟੀਰੀਅਲ ਜ਼ਿਆਦਾ ਆ, ਘੱਟ ਆ, ਤੁਸੀਂ ਉਹਦੇ ਅਕੋਰਡਿੰਗ ਹੀ ਪਾਣੀ ਪਾਉਣਾ ਹੈਗਾ, ਠੀਕ ਹੈ ਜੀ। ਮੇਰੇ ਕੋਲ ਇੰਨਾ ਹੀ ਆ। ਤੇ ਇਹ ਸੂਪ ਜਦੋਂ ਬਣ ਕੇ ਰੈਡੀ ਹੋ ਜੂਗੀ, ਤੁਸੀਂ ਇਹਨੂੰ ਦੋ ਦਿਨ ਵਾਸਤੇ, ਤਿੰਨ ਦਿਨ ਵਾਸਤੇ, ਕਿਉਂਕਿ ਅੱਜ ਕੱਲ੍ਹ ਸਰਦੀਆਂ ਦਾ ਮੌਸਮ ਆ, ਤਾਂ ਉਹਨੂੰ ਤੁਸੀਂ ਸਟੋਰ ਕਰ ਸਕਦੇ ਆ। ਫਰਿੱਜ 'ਚ ਰੱਖੋ ਔਰ ਆਪਦਾ ਇੱਕ ਬਾਉਲ ਗਰਮ ਕਰੋ ਓਵਨ ਦੇ ਵਿੱਚ ਤੇ ਗਰਮ ਕਰੋ ਤੇ ਗਰਮ ਗਰਮ ਸੂਪ ਆ ਜਿਹੜੀ ਪੀਓ। ਤਾਂ ਆਪਾਂ ਨੈਕਸਟ ਪ੍ਰੋਸੈਸ ਕਰਦੇ ਹਾਂ ਜੀ। ਆਜੋ ਦੇਖੀਏ, ਵਾਓ, ਕਿੰਨਾ ਸੋਹਣਾ ਸਬਜ਼ੀਆਂ ਨੇ ਆਪਣਾ ਕਲਰ ਛੱਡਿਆ ਹੋਇਆ ਹੈ ਨਾ। ਦੇਖੋ ਕਿੰਨਾ ਵਧੀਆ ਬਣ ਗਿਆ। ਪਰ ਆਪਾਂ ਇਹਨੂੰ ਹੁਣ ਨਾ ਬਿਲਕੁਲ ਜਿਹੜੀ ਆ ਸਟੀਮ ਆ ਜਿਹੜੀ ਉਹਨੂੰ ਲੋ ਕਰਾਂਗੇ। ਤਾਂ ਇਹਦੇ ਵਿੱਚ ਕੁਛ ਆਪਾਂ ਐਡ ਕਰਦੇ ਹਾਂ। ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਆਪਾਂ ਕਾਲੀ ਮਿਰਚ, ਕਿਉਂਕਿ ਆਪਾਂ ਹਰੀ ਪਾਈ ਹੋਈ ਆ। ਆਪਾਂ ਇੰਨੀ ਕੁ ਕਾਲੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਣੀ ਹੈ, ਜ਼ਿਆਦਾ ਨਾ ਹੋ ਜਾਏ, ਠੀਕ ਆ। ਆਪਦੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ। ਲਾਲ ਨਹੀਂ ਪਾਵਾਂਗੇ, ਲਾਲ ਮਿਰਚ ਬਿਲਕੁਲ ਨਹੀਂ ਪਾਉਣੀ ਆਪਾਂ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਮਕ, ਇੰਨਾ ਕੁ ਪਾ ਦਾਂਗੇ, ਇੰਨਾ ਕੁ, ਠੀਕ ਹੈ। ਮੈਨੂੰ ਜ਼ਿਆਦਾ ਲੱਗਦਾ ਕਿਉਂਕਿ ਨਮਕ ਤਾਂ ਜਿਹੜਾ ਹੈਗਾ ਘੱਟ ਵੱਧ ਹੋ ਜਾਂਦਾ। ਤੇ ਇੱਕ ਚਮਚ ਪਾਵਾਂਗੇ ਆਪਾਂ ਚਿਕਨ ਮਸਾਲਾ, ਠੀਕ ਹੈ ਜੀ। ਤੇ ਸੂਪ ਤੁਸੀਂ ਦੇਖਿਓ ਬਣਦੀ। ਇੱਕ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਜੇ ਤੁਹਾਡੇ ਕੋਲ ਚੱਕੀ ਚਾਟ ਮਸਾਲਾ ਪਿਆ, ਚੰਕੀ ਚਾਟ ਮਸਾਲਾ, ਤੁਸੀਂ ਉਹ ਪਾ ਸਕਦੇ ਆ। ਮੈਗੀ ਮਸਾਲਾ ਹੈਗਾ ਤੁਹਾਡੇ ਕੋਲ, ਤੁਸੀਂ ਉਹ ਪਾ ਸਕਦੇ ਆ, ਕਿਉਂਕਿ ਮੈਂ ਇਹ ਚੀਜ਼ਾਂ ਅਵੋਇਡ ਕਰਦੀ ਹਾਂ ਕਿਉਂਕਿ ਉਹ ਥੋੜ੍ਹੀਆਂ ਸਾਲਟਡ ਹੁੰਦੀਆਂ ਤੇ ਮੈਂ ਹਾਈ ਬੀ ਪੀ ਦੀ ਪੇਸ਼ੈਂਟ ਕਰਕੇ ਮੈਂ ਉਹ ਚੀਜ਼ਾਂ ਨਹੀਂ ਵਰਤਦੀ, ਠੀਕ ਹੈ ਜੀ। ਤਾਂ ਆਹ ਦੇਖੋ, ਇਹ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਕੇ ਜਿਹੜਾ ਕੁਛ ਹੁਣ ਪਾਇਆ ਆਪਾਂ, ਕਾਲੀ ਮਿਰਚ, ਨਮਕ ਤੇ ਚਿਕਨ ਮਸਾਲਾ ਪਾਇਆ। ਤੁਸੀਂ ਮੈਗੀ ਮਸਾਲਾ ਪਾ ਸਕਦੇ ਹੋ ਜਿਹੜੇ ਮਤਲਬ ਕਿ ਵੈਜੀਟੇਰੀਅਨ ਹੈਗੇ ਆ, ਤੇ ਚੰਕੀ ਚਾਟ ਮਸਾਲਾ ਪਾ ਸਕਦੇ ਹੋ, ਤਾਂ ਅਨਾਰਦਾਨਾ ਕੁੱਟ ਕੇ ਪਾਉਣਾ ਉਹ ਪਾ ਸਕਦੇ ਹੋ, ਤੁਹਾਡਾ ਟੇਸਟ ਹੈ, ਹੈ ਨਾ ਜੀ। ਤਾਂ ਹੁਣ ਇਹਦੇ ਵਿੱਚ ਹੋਰ ਇੱਕ ਚੀਜ਼ ਰਹਿ ਗਈ ਮੇਰੀ ਐਡ ਕਰਨ ਵਾਲੀ, ਇਹ ਹੈ ਜੀ ਸੁੱਕਿਆ ਹੋਇਆ ਕੜੀ ਪੱਤਾ, ਜਿਹੜਾ ਪਰਸੋਂ ਸੁਕਾਇਆ ਸੀ ਨਾ, ਉਹ ਸੁੱਕ ਕੇ ਮਲ ਕੇ ਮੈਂ ਡੱਬੇ 'ਚ ਪਾ ਕੇ ਰੱਖਤਾ। ਇੰਨਾ ਪਾ, ਕਿਉਂਕਿ ਜਿਹੜਾ ਕੜੀ ਪੱਤਾ ਉਹ ਆਪਣਾ weight lose ਕਰਦਾ, ਤੇ weight lose ਜਿਹੜੀ ਚੀਜ਼ ਨੇ ਕਰਨਾ ਉਹ ਆਪਾਂ ਛੱਡਣੀ ਨਹੀਂ। ਤਾਂ ਇਹਨੂੰ ਹੁਣ ਆਪਾਂ ਕਵਰ ਕਰ ਦਾਂਗੇ, ਤਾਂ ਇਹ ਜਿਹੜੀ ਫਲੇਮ ਹੈਗੀ ਉਹ ਆਪਾਂ ਲੋ ਕਰਾਂਗੇ ਤੇ ਇਹਨੂੰ ਹੁਣ ਦਸ ਪੰਦਰਾਂ ਮਿੰਟ ਫੇਰ ਆਪਾਂ ਬਣਨ ਦਿਆਂਗੇ, ਫਿਰ ਮਿਲਦੇ ਹਾਂ ਆਪਾਂ, ਠੀਕ ਹੈ ਜੀ। ਲਓ ਆ ਜਾਓ ਆਪਾਂ ਦੇਖੀਏ। ਲਓ ਜੀ, ਆਪਣੀ ਕੁਛ ਜਿਹੜੀ ਸੂਪ ਹੈਗੀ ਆ ਕੁਛ ਇਸ ਤਰ੍ਹਾਂ ਦੀ ਬਣ ਗਈ ਆ। ਦੇਖੋ, ਹੋਟਲਾਂ ਵਾਲੇ ਇਹਨੂੰ ਗਾੜ੍ਹੀ ਕਰਨ ਵਾਸਤੇ ਪਤਾ ਕੀ ਕਰਦੇ, ਇਹਦੇ ਵਿੱਚ ਕੋਰਨ ਵਗੈਰਾ ਪਾ ਦਿੰਦੇ ਆ ਜਾਂ ਮੈਦਾ ਪਾ ਦਿੰਦੇ ਥੋੜ੍ਹਾ ਜਿਹਾ ਇਹਨੂੰ ਕਿ ਤਾਂ ਕਿ ਸੰਘਣੀ ਸੰਘਣੀ ਲੱਗੇ। ਤਾਂ ਆਪਾਂ ਇੱਦਾਂ ਦਾ ਕੁਛ ਨਹੀਂ ਕਰਨਾ ਗਾ, ਜੇ ਆਪਾਂ ਹੋਮਮੇਡ ਚੀਜ਼ ਖਾਣੀ ਹੈ ਤਾਂ ਵਧੀਆ ਕਰਨੀ ਹੈ। ਤਾਂ ਆਪਾਂ ਇੱਕ ਇਹਦੇ 'ਚ ਇਹ ਕੰਮ ਕਰ ਸਕਦੇ ਹਾਂ ਕਿ ਆਹ ਆਲੂ ਮੈਸ਼ਰ ਲੈ ਕੇ ਨਾ, ਜਾਂ ਤੁਸੀਂ ਮਧਾਣੀ ਵੀ ਲੈ ਸਕਦੇ ਆ, ਇਹਨਾਂ ਨੂੰ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਆਪਾਂ ਇੱਦਾਂ ਕਰਕੇ ਕਰ ਲਾਂਗੇ। ਆਪਾਂ ਇਹਨੂੰ ਨਾ ਜ਼ਿਆਦਾ ਨਹੀਂ ਕਰਾਂਗੇ ਮੈਸ਼, ਕਿਉਂਕਿ ਜਦੋਂ ਆਪਾਂ ਇਹਨੂੰ ਪੀਣ ਪੀਣਾ ਹੈ ਚਮਚੇ ਦੇ ਨਾਲ, ਆਪਣੇ ਮਤਲਬ ਮੂੰਹ ਦੇ ਵਿੱਚ ਥੋੜ੍ਹਾ ਥੋੜ੍ਹਾ ਸਬਜ਼ੀਆਂ ਦਾ ਆ ਜੇ ਕਣ ਕੋਈ ਵੀ, ਤਾਂ ਬਹੁਤ ਵਧੀਆ ਲੱਗਦਾ, ਠੀਕ ਹੈ ਜੀ। ਦੇਖ ਲਓ ਹੁਣ ਕਿੰਨੀ ਵਧੀਆ ਆਪਣੀ ਗਾੜ੍ਹੀ ਬਣ ਗਈ। ਇਹਦੇ 'ਚ ਆਪਾਂ ਨੂੰ ਕੋਰਨ ਪਾਉਣ ਦੀ ਕੀ ਜ਼ਰੂਰਤ ਆ ਹੁਣ, ਠੀਕ ਹੈ। ਦੇਖੋ ਕਿੰਨੀ ਸੋਹਣੀ ਬਣ ਗਈ, ਲੈ ਬਣ ਗਈ ਹੋਟਲਾਂ ਨਾਲੋਂ ਵੀ ਪਰੇ। ਤਾਂ ਹੁਣ ਇਹਨੂੰ ਆਪਾਂ ਕੀ ਕਰਾਂਗੇ, ਗੈਸ ਆਪਾਂ ਬੰਦ ਕਰਤੀ ਹੈ ਤੇ ਹੁਣ ਇਹਦੇ ਉੱਤੇ ਆਪਾਂ ਧਨੀਆ ਪਾਵਾਂਗੇ। ਧਨੀਏ ਦੇ ਫਾਇਦੇ ਤੇ ਨੁਕਸਾਨ ਮੇਰੀ ਵੀਡੀਓ ਜ਼ਰੂਰ ਦੇਖਣੀ ਹੈ ਤੁਸੀਂ ਮੇਰੇ ਚੈਨਲ ਤੇ, ਠੀਕ ਹੈ ਜੀ। ਤੇ ਧਨੀਆ ਪਾ ਕੇ ਇਹਨੂੰ ਆਪਾਂ ਹੁਣ ਪੰਜ ਕੁ ਮਿੰਟ ਵਾਸਤੇ ਰੈਸਟ ਕਰਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਪੀਵਾਂਗੇ। ਲਓ ਜੀ, ਦੇਖੋ ਕਿੰਨਾ ਵਧੀਆ ਸੂਪ ਬਣ ਗਿਆ ਗਾੜ੍ਹਾ, ਤੇ ਮੈਂ ਲੱਗੀ ਹਾਂ ਪੀਣ, ਤੇ ਬਹੁਤ ਹੀ ਵਧੀਆ ਟੇਸਟੀ ਸੂਪ ਆ। Thank you so much. ਜ਼ਰੂਰ ਟਰਾਈ ਕਰਿਓ ਤੁਸੀਂ ਇਸ ਤਰ੍ਹਾਂ ਹੀ।